ਅਮਰਜੀਤ ਸਿੰਘ ਰੜਾ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਆਜ਼ਾਦ, ਮੇਰੇ ਨਾਲ ਗੁਰਨਾਮ ਸਿੰਘ ਜਹਾਨਪੁਰ, ਜਨਰਲ ਸਕੱਤਰ ਪਗੜੀ ਸੰਭਾਲ ਲਹਿਰ।
ਸਰ, ਅੱਜ ਡੱਲੇਵਾਲ ਸਾਹਿਬ ਨੂੰ ਮਿਲਣ ਵਾਸਤੇ ਆਏ ਸੀ ਸਵੇਰੇ, ਜਿਹੜਾ ਪੁਲਿਸ ਉਹਨਾਂ ਨੂੰ ਜਿਹੜਾ ਚੱਕ ਕੇ ਇੱਥੇ ਲੈ ਕੇ ਆਈ ਸੀ, ਹਿਰਾਸਤ ਵਿੱਚ ਲਿਆ ਗਿਆ ਸੀ।
ਜੀ ਅੱਜ ਭਾਸਕਰ ਵਿੱਚ ਰੱਖ,
ਕੀ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਦੇ ਉਹਨਾਂ ਦੇ ਹਾਲਾਤ ਆ?
ਉਹ ਆ ਗਿਆ, ਛੱਡ ਦੇ।
ਇਸ ਵੇਲੇ ਡੱਲੇਵਾਲ ਸਾਹਿਬ ਜਿਹੜਾ ਅਨਸ਼ਨ ਦਾ ਉਹਨਾਂ ਨੇ ਕਿਹਾ ਸੀ ਉਹ ਜਾਰੀ ਹੈ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਸੀ, ਔਰ ਹੱਲੇ ਤੱਕ ਉਹ ਚੜ੍ਹਦੀ ਕਲਾ 'ਚ ਹੈ, ਕਿਸੇ ਤਰ੍ਹਾਂ ਦੀ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਢਹਿੰਦੀ ਕਲਾ ਵਾਲੀ।
ਤਾਂ ਰੱਖ, ਤਾਂ ਰੱਖ।
ਅੰਦਰ ਹਲੇ ਇਹਨਾਂ ਨੇ ਕੁਝ ਖਾਧਾ ਪੀਤਾ ਜਾਂ ਕੀ ਹੈ ਅੰਦਰ ਦੀ ਹਾਲਤ? ਤੁਸੀਂ ਮਿਲ ਕੇ ਆਏ
ਬਿਲਕੁਲ ਕੁਛ ਨਹੀਂ ਖਾਧਾ ਪੀਤਾ ਜੀ, ਚੜ੍ਹਦੀ ਕਲਾ 'ਚ ਅਨਸ਼ਨ ਉਹਨਾਂ ਦਾ ਜਿਹੜਾ ਜੋ ਉਹਨੇ ਤਰੀਕ ਕਹੀ ਸੀ, ਸਮਾਂ ਕਿਹਾ ਸੀ, ਉਸ ਸਮੇਂ ਤੋਂ ਜਾਰੀ ਹੈ।
ਤੇ ਹੁਣ ਅੱਗੇ ਦੀ ਰਣਨੀਤੀ ਹਲੇ ਕੀ ਬਣੀ ਹੈ? ਕੋਈ ਮੈਸੇਜ ਆਇਆ ਹੋਵੇ ਜਥੇਬੰਦੀਆਂ ਵੱਲੋਂ?
ਦੇਖੋ, ਹੁਣ ਅਸੀਂ ਜਾਵਾਂਗੇ ਖਨੌਰੀ ਬਾਰਡਰ ਤੇ, ਉੱਥੇ ਮੀਟਿੰਗ ਕਰਾਂਗੇ। ਅੰਦਰਲੀ ਜਿਹੜੀ ਜਿੰਨੇ ਵੀ ਹਾਲਾਤ ਹੈਗੇ ਆ, ਜੋ ਵੀ ਉਹਨਾਂ ਨੇ ਸਾਡੇ ਕੋਲ ਮੈਸੇਜ ਜਿਹੜਾ ਆ, ਉਹ ਆਪਦੀਆਂ ਜਥੇਬੰਦੀਆਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਮੈਸੇਜ ਕਨਵੇ ਕਰਕੇ ਅਗਲਾ ਪ੍ਰੋਗਰਾਮ ਦਿਆਂਗੇ।
ਡੱਲੇਵਾਲ ਸਾਹਿਬ ਨੇ ਕੀ ਮੈਸੇਜ ਹਲੇ ਲਾਇਆ?
ਦੇਖੋ, ਮੈਸੇਜ ਅਸੀਂ ਜਥੇਬੰਦੀਆਂ ਨਾਲ ਸਲਾਹ ਕਰਕੇ ਦੱਸ
ਅੱਛਾ,
ਠੀਕ ਹੈ,
ਸਕਦੇ ਜੀ।
ਇੱਕ ਬੇਨਤੀ ਹੈ ਜੀ, ਸਿਰਫ ਇੱਕ ਗੱਲ ਦੱਸ ਦਿਓ ਵੀ ਡੱਲੇਵਾਲ ਸਾਹਿਬ ਨੂੰ ਜਿਸ ਤਰ੍ਹਾਂ ਲਿਆਂਦਾ ਗਿਆ ਸੀ, ਕਹਿੰਦੇ ਉੱਥੇ ਮਾਹੌਲ ਜਿਹੜਾ ਕਾਫੀ ਤਣਾਅਪੂਰਨ ਸੀ ਜਾਂ ਫਿਕਰ ਸੀਗਾ, ਕੀ ਉਹਨਾਂ ਨੇ ਫਿਰ ਉਹ ਕਿਦਾਂ ਦਾ ਮਾਹੌਲ ਹੈ ਹੁਣ ਉੱਥੇ?
ਦੇਖੋ, ਮਾਹੌਲ ਹੁਣ ਵੀ ਤਣਾਅਪੂਰਨ ਹੀ ਹੈ। ਜਦੋਂ ਕਿਸੇ ਆਗੂ ਨੂੰ, ਸੀਨੀਅਰ ਆਗੂ ਨੂੰ ਤੁਸੀਂ ਰਾਤ ਦੇ ਹਨੇਰੇ ਦੇ ਵਿੱਚੋਂ ਇਸ ਤਰ੍ਹਾਂ ਚੋਰਾਂ ਦੀ ਤਰ੍ਹਾਂ ਚੱਕ ਕੇ ਲਿਆਓਗੇ, ਇਹ ਬਹੁਤ ਹੀ ਬਦਨੀਤੀ ਔਰ ਬਹੁਤ ਹੀ ਮਾੜੀ ਘਿਨਾਉਣੀ ਹਰਕਤ ਹੈ ਪੰਜਾਬ ਸਰਕਾਰ ਦੀ, ਸੈਂਟਰ ਸਰਕਾਰ ਦੀ। ਤੇ ਜੇ ਅਸੀਂ ਇਹ ਕਹੀਏ ਕਿ ਇੰਨੇ ਲੋਕਾਂ ਦੇ ਵਿੱਚ ਰੋਸ ਨਾ ਹੋਵੇ, ਆਪਣੇ ਆਗੂ ਨੂੰ ਹਰ ਕੋਈ ਦੇਖਣਾ ਚਾਹੁੰਦਾ ਹੈ,
ਭਾਸਕਰ ਥੋੜਾ ਇੱਧਰ ਨੂੰ ਘੁਮਾ,
ਇੱਧਰ ਭਾਸਕਰ
ਤਾਂ ਇਸ ਕਰਕੇ ਲੋਕਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ
ਭਾਸਕਰ ਇੱਧਰ ਨੂੰ ਕਰ।
ਥੋੜਾ ਘੁਮਾ ਹੋਰ।
ਰੋਸ ਹੈ। ਇੱਕ ਹੋਰ ਗੱਲ ਅਸੀਂ ਕਰਨੀ ਚਾਹਾਂਗੇ ਵੀ ਜਿਹੜੇ ਲੋਕ, ਜਿਹੜੀਆਂ ਜਥੇਬੰਦੀਆਂ ਦੇ ਕੇਡਰ ਨੇ ਖਨੌਰੀ ਬਾਰਡਰ ਤੇ ਪਹੁੰਚਣਾ ਹੈ, ਉਹਨਾਂ ਨੂੰ ਵੀ ਡੱਕਿਆ ਜਾ ਰਿਹਾ। ਹਾਲਾਂਕਿ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਗੱਲ ਕਰ ਰਿਹਾ ਕਿ ਕਹਿ ਰਿਹਾ ਕਿ ਅਸੀਂ ਕਿਤੇ ਵੀ ਕਿਸਾਨ ਜਿਹੜੀ ਹੈਗੀ ਆ ਕੇਡਰ ਉਹਨੂੰ ਨਹੀਂ ਡੱਕਿਆ, ਪਰ ਬਹੁਤ ਸਾਰੇ ਥਾਵਾਂ ਤੇ ਕਿਸਾਨਾਂ ਨੂੰ ਰੋਕਿਆ ਜਾ ਰਿਹਾ। ਅਸੀਂ ਫਿਰ ਚੇਤਾਵਨੀ ਦੇਣੀ ਚਾਹੁੰਦੇ ਹਾਂ ਵੀ ਕਿਸਾਨਾਂ ਨੂੰ ਖਨੌਰੀ ਬਾਰਡਰ ਤੇ ਪਹੁੰਚਣ ਦਿੱਤਾ ਜਾਵੇ, ਨਹੀਂ ਤਾਂ ਅਗਲਾ ਪ੍ਰੋਗਰਾਮ ਇਹ ਨਾ ਹੋਵੇ ਕਿ ਅਸੀਂ ਪੰਜਾਬ ਦੀਆਂ ਸੜਕਾਂ ਬੰਦ ਕਰਨੀਆਂ ਪੈਣ।
ਜਿਵੇਂ ਕਿ ਕਿਹਾ ਜਾ ਰਿਹਾ ਕਿ ਸਵੇਰੇ ਸਿਰਫ ਕੁੜਤੇ ਦੇ ਵਿੱਚ ਸੀਗੇ ਡੱਲੇਵਾਲ ਸਾਹਿਬ ਜਦੋਂ ਉਹਨਾਂ ਨੂੰ ਚੱਕਿਆ ਗਿਆ, ਤੇ ਹੁਣ ਕਿਸ ਹਾਲਾਤ 'ਚ ਨੇ? ਉਹਨਾਂ ਨੇ ਜੋ ਗਰਮ ਕੱਪੜੇ ਵਗੈਰਾ ਕੁਛ ਉਹਨਾਂ ਨੂੰ ਦਿੱਤੇ ਗਏ ਜਾਂ ਉਹੀ ਹਾਲਾਤ 'ਚ ਨੇ ਜਿੱਦਾਂ ਚੱਕ ਕੇ ਲਿਆਏ?
ਨਹੀਂ, ਫਿਲਹਾਲ ਤਾਂ ਉਹਨਾਂ ਕੋਲ ਗਰਮ ਕੱਪੜੇ ਹੈ, ਕੱਪੜਾ ਲੈਣ ਨੂੰ ਉੱਤੇ ਹੈਗਾ, ਪਰ ਜਿਸ ਤਰ੍ਹਾਂ ਸਵੇਰੇ ਚੋਰਾਂ ਵਾਂਗ ਚੱਕਿਆ ਗਿਆ, ਅਸੀਂ ਆਮ ਕਿਸਾਨ ਵੱਟਾਂ ਬੰਨਿਆਂ ਤੇ ਘੁੰਮਣ ਵਾਲੇ ਲੋਕਾਂ ਦੀ ਗੱਲ ਕਰਨ ਵਾਲੇ, ਅਸੀਂ ਸੜਕਾਂ ਤੇ ਰਹਿੰਦੇ ਹਾਂ, ਆਪਣੇ ਖੇਤਾਂ 'ਚ ਰਹਿੰਦੇ ਹਾਂ। ਜੇਕਰ ਇਸ ਤਰ੍ਹਾਂ ਦੀ ਗੱਲ ਸੀ ਤਾਂ ਸਰਕਾਰ ਦਿਨੇ ਆਉਂਦੀ, ਉਹ ਸਾਡੇ ਨਾਲ ਗੱਲਬਾਤ ਕਰਦੀ, ਜੇ ਕੋਈ ਅਗਲੀ ਗੱਲ ਰਾਹ ਕੋ ਨਿਕਲਦਾ ਸੀ। ਇਸ ਤਰ੍ਹਾਂ ਚੋਰਾਂ ਵਾਂਗ ਚੱਕਣਾ, ਆਪਣੇ ਆਪ ਨੂੰ ਧਰਨਿਆਂ 'ਚੋਂ ਨਿਕਲੀ ਪਾਰਟੀ ਦਾ ਗੱਲਾਂ ਕਹਿਣ ਵਾਲੇ ਕਿ ਅਸੀਂ ਧਰਨਿਆਂ ਤੋਂ ਨਿਕਲੇ ਹਾਂ, ਤੇ ਕਿਸਾਨ ਆਗੂਆਂ ਨੂੰ ਜਾਂ ਇਸ ਕੱਦ ਦੇ ਆਗੂ ਨੂੰ ਜਿਹਦਾ ਕਿਰਦਾਰ ਬਹੁਤ ਉੱਚਾ ਤੇ ਸੁੱਚਾ ਹੈ, ਉਹਨੂੰ ਇਸ ਤਰ੍ਹਾਂ ਚੱਕਣਾ ਬਹੁਤ ਮੰਦਭਾਗੀ ਗੱਲ ਹੈ ਔਰ ਸਰਕਾਰ ਦੀ ਜਿਹੜੀ ਕਹਿਣੀ ਤੇ ਕਰਨੀ ਦੇ ਫਰਕ ਨੂੰ ਦਰਸਾਉਂਦਾ।
ਕਹਿੰਦੇ ਸ਼ੰਭੂ ਬਾਰਡਰ ਤੇ 4 ਫੁੱਟ ਦਾ ਰਸਤਾ ਖੋਲ੍ਹਿਆ ਜਾ ਰਿਹਾ ਕਿ ਕਿਸਾਨ ਪੈਦਲ ਦਿੱਲੀ ਕੂਚ ਕਰ ਸਕਣ।
ਮਰਨ ਵਰਤ ਤੋਂ ਪਹਿਲਾਂ ਮਰਨ ਵਰਤ।
ਠੀਕ ਹੈ ਜੀ, ਜੇ 4 ਫੁੱਟ ਦਾ ਖੋਲ੍ਹਿਆ ਹੈ, ਪਰ ਇੱਕ ਗੱਲ ਤੇ ਸੋਚ ਕੇ ਦੇਖੋ ਕਿ ਹਰਿਆਣਾ ਸਰਕਾਰ, ਸੈਂਟਰ ਸਰਕਾਰ ਕਹਿੰਦੀ ਕਿਸਾਨਾਂ ਨੇ ਰਾਹ ਬੰਦ ਕਰ ਦਿੱਤਾ। ਕਿਸਾਨਾਂ ਨੇ ਜੇ ਰਾਹ ਬੰਦ ਕੀਤਾ ਹੁੰਦਾ ਤੇ ਅੱਜ ਉਹ 4 ਫੁੱਟ ਦਾ ਹੀ ਖੋਲ੍ਹਦੇ। ਇਹ ਸਰਕਾਰ ਨੇ ਬੰਦ ਕੀਤਾ ਸੀ, ਆਪ ਹੀ ਇਹ 4 ਫੁੱਟ ਦਾ ਖੋਲ੍ਹ ਰਹੀ ਹੈ। ਜੇ ਪੈਦਲ ਕਹਿਣਗੇ ਤੇ ਫਿਰ ਠੀਕ ਆ, ਪੈਦਲ ਜਾਣ ਦੇਣਗੇ ਤੇ ਜਾਵਾਂਗੇ, ਜੋ ਸਾਡਾ ਪ੍ਰੋਗਰਾਮ ਹੈ।
ਅੱਛਾ, ਗੱਲਬਾਤ ਕੀ ਹੋਈ ਆ? ਮਰਨ ਵਰਤ ਤੋਂ ਪਹਿਲਾਂ ਕਿਉਂ ਚੱਕਿਆ ਕਿਉਂ ਗਿਆ, ਕੀ ਗੱਲਬਾਤ ਕੀ ਹੋਈ ਕੋਈ?
ਦੇਖੋ, ਸਰਕਾਰ ਡਰੀ ਹੋਈ ਹੈ। ਝੂਠ ਦਾ ਪਲੰਦਾ ਲੈ ਕੇ ਜਦੋਂ ਤੁਸੀਂ ਲੋਕਾਂ ਨਾਲ ਵਾਅਦੇ ਤੇ ਦਾਅਵੇ ਕੋਈ ਹੋਰ ਕਰੋ, ਲੋਕਾਂ ਦੀਆਂ ਭਾਵਨਾਵਾਂ ਤੇ ਖਰੇ ਨਾ ਉਤਰ ਸਕੋ, ਲੋਕਾਂ ਦੀਆਂ ਮੰਗਾਂ ਨੂੰ ਜਿਹੜੀਆਂ ਜਾਇਜ਼ ਹੈ, ਹੁਣ MSP ਦੀ ਮੰਗ, ਕਰਜ਼ੇ ਦੀ ਮੰਗ ਤੇ ਮਨਰੇਗਾ ਸਕੀਮ ਰਾਹੀਂ ਜਿਹੜਾ 200 ਦਿਨ ਦਾ ਰੁਜ਼ਗਾਰ ਦੀ ਗੱਲ ਜੇ ਕਰਦੇ ਹਾਂ ਅਸੀਂ, ਤੇ ਫਿਰ ਇਹ ਗਲਤ ਕੀ ਆ?
ਕਿ ਮਾਈਕ ਥੋੜਾ ਪਿੱਛੇ ਕਰ।
ਸਾਡੇ ਹੱਕ ਦੀ ਜੇ ਹੁਣ ਝੋਨਾ ਨਹੀਂ ਵਿਕਿਆ, ਪੰਜਾਬ ਦੇ ਕਿਸਾਨਾਂ, ਭਾਰਤ ਹਰਿਆਣੇ ਦੇ ਕਿਸਾਨਾਂ ਦਾ ਝੋਨਾ ਮੰਡੀਆਂ 'ਚ ਰੁਲ ਗਿਆ, ਤੇ ਮਿਸਮੈਨੇਜਮੈਂਟ ਸਰਕਾਰਾਂ ਦੀ ਹੈ। ਉਹ ਕਹਿਣੀ ਤੇ ਕਰਨੀ ਦਾ ਜਦੋਂ ਫਰਕ ਹੋਵੇ ਤੇ ਫਿਰ ਦੋਹਰੇ ਕਿਰਦਾਰ ਵਾਲੇ ਲੋਕ ਜਿਹੜੇ ਇਸ ਤਰ੍ਹਾਂ।
ਪਰਿਵਾਰਕ ਮੈਂਬਰ ਮਿਲਣ ਵਾਸਤੇ ਆਇਆ ਕੋਈ, ਉਹਨਾਂ ਦੇ ਨਾਲ ਗੱਲਬਾਤ ਹੋਈ ਆ?
ਨਹੀਂ, ਫਿਲਹਾਲ ਹਾਲੇ ਤੱਕ ਤੇ ਜਥੇਬੰਦਕ ਤੌਰ ਦੇ ਉੱਤੇ ਅਸੀਂ ਆਏ ਹਾਂ, ਪਰਿਵਾਰਕ ਮੈਂਬਰ ਆਉਣਗੇ।
ਕੋਈ ਮੋਬਾਈਲ ਵਗੈਰਾ ਉਹਨਾਂ ਕੋਲੇ ਹੈਗਾ ਵਾ ਜੀ?
ਨਹੀਂ, ਮੋਬਾਈਲ ਇਹਨਾਂ ਨੂੰ ਹਾਲੇ ਤਾਂ ਸਾਡੇ ਵੀ ਬਾਹਰ ਰਖਾ ਲਏ ਸੀ।
ਫਿਲਹਾਲ ਹੁਣ ਖਨੌਰੀ ਬਾਰਡਰ ਤੇ ਮੋਰਚਾ ਕਿਹਨੇ ਸਾਂਭਿਆ ਡੱਲੇਵਾਲ ਸਾਹਿਬ ਤੋਂ ਬਾਅਦ?
ਸਾਡੇ ਕੋਲ ਸਾਡੇ ਬਾਕੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਸਾਰੇ ਉੱਥੇ ਆ, ਅਸੀਂ ਵੀ ਉੱਥੇ ਜਾ ਰਹੇ ਹਾਂ। ਉੱਥੇ ਜਾ ਕੇ ਔਰ ਦੋਨੇ ਫੋਰਮਾਂ ਦੇ ਜਿਹੜੇ ਆ ਆਗੂ ਉੱਥੇ ਸਾਰੀ ਸਥਿਤੀ ਨੂੰ ਕੰਟਰੋਲ 'ਚ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਰੋਸ ਲੋਕਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੈ ਕਿ ਜੇਕਰ ਤੁਸੀਂ ਇਹ ਸਾਰਾ ਕੁਝ ਇਸ ਤਰ੍ਹਾਂ ਕਰੋਗੇ ਫਿਰ ਸਾਡੇ ਕੋਲ ਵੀ ਰਸਤੇ ਜਿਹੜੇ ਆ ਸੰਘਰਸ਼ ਕਰਨ ਤੋਂ ਬਾਅਦ ਹੋਰ ਬਚਦੇ ਨਹੀਂ।
ਆਉਣ ਵਾਲੇ ਟਾਈਮ ਤੇ ਕੋਈ ਵੱਡਾ ਐਲਾਨ ਕੀਤਾ ਜਾ ਸਕਦਾ ਹੈ?
ਦੇਖੋ, ਇਹ ਜਦੋਂ ਅਸੀਂ ਮੀਟਿੰਗ ਦੇ ਵਿੱਚ ਜਾ ਕੇ ਬੈਠਾਂਗੇ,
ਨਹੀਂ, ਕੋਈ ਉਮੀਦ ਹੈ ਐਲਾਨ ਵੱਡਾ ਕੀਤਾ ਜਾ ਸਕਦਾ ਹੈ?
ਦੇਖੋ ਇਹ ਤਾਂ ਮੀਟਿੰਗ ਦੇ ਵਿੱਚ ਜੋ ਤੈਅ ਹੋ ਗਿਆ ਫਿਰ ਕਰਾਂਗੇ, ਜੋ ਵੀ ਤੈਅ ਹੋਊਗਾ ਕਰਾਂਗੇ ਜ਼ਰੂਰ।
ਧੰਨਵਾਦ ਜੀ।
ਠੀਕ ਹੈ, ਧੰਨਵਾਦ, thank you.
ਇੱਕ ਮਿੰਟ।